ਮਹਾਰਾਜ ਪ੍ਰਸ਼ਾਦਾ ਪਾਣੀ ਛਕੋ, ਬੇਨਤੀ ਕਰੀ ਵੀ ਪ੍ਰਸ਼ਾਦਾ ਪਾਣੀ ਛਕੋ। ਘਰੋਂ ਪ੍ਰਸ਼ਾਦ ਪਾਣੀ ਤਿਆਰ ਕਰਾ ਕੇ ਛਕਾਇਆ ਤੇ ਦੂਜੇ ਦਿਨ ਦੀ ਸੇਵਾ ਫੇਰ ਮੰਗੀ। ਪਰ ਗਰੀਬ ਸੀ ਵੀ ਮਹਾਰਾਜ ਸਵੇਰੇ ਪ੍ਰਸ਼ਾਦਾ ਮਹਾਰਾਜ ਨੇ ਸਰਦਾ ਦੇਖ ਕੇ ਪਤਾ ਹੀ ਸੀ ਮਹਾਰਾਜ ਨੂੰ ਸਾਰਾ ਕੁਛ ਹਾਂ ਕਰਤੀ। ਉਹ ਜਦੋਂ ਦੇਖਿਆ ਜਾ ਕੇ ਘਰੇ ਰਸ ਭਾਈ ਹੈ ਨਾ ਸਵੇਰੇ ਪ੍ਰਸ਼ਾਦਾ ਉਹਨਾਂ ਵਾਸਤੇ, ਉਹਦੇ ਮਨ ਚ ਆਇਆ ਵੀ ਚਲੋ ਹੁਣ ਹਾਂ ਨਿਉਂਦਾ ਵੀ ਮਹਾਰਾਜ ਨੇ ਦੇਤਾ ਵੀ ਪ੍ਰਸ਼ਾਦਾ ਛਕਣਾ ਤੇ ਪੈਸਾ ਵੀ ਨੀ ਕੋਈ ਪੱਲੇ ਹੈਗਾ, ਵੀ ਕਿਵੇਂ ਕਰੀਏ।
ਹਾਂਜੀ।
ਸੇਵਾ ਕਰਦੇ ਵੀ ਚੱਲ ਸਵੇਰੇ ਗਜਾ ਕਰ ਲਾਂਗੇ, ਚੱਲ ਵੀ ਗਜਾ ਕਰ ਆਪਾਂ ਪ੍ਰਸ਼ਾਦੇ ਛਕਾਉਣਾ, ਗਜਾ ਕਰਕੇ ਪ੍ਰਸ਼ਾਦਾ ਛਕਾ ਲਾਂਗੇ।
ਹਾਂਜੀ।
ਚੱਲ ਉਹ ਭਾਈ ਗਜਾ ਕਰਨ ਲੱਗ ਗਿਆ, ਕਿਸੇ ਨੇ ਗਜਾ ਨਹੀਂ ਪਾਈ।
ਹਾਂਜੀ।
ਕੀ ਹੋਇਆ ਕਿ ਮਾਰੀ ਪ੍ਰੀਖਿਆ ਹੁੰਦੀ ਹੈ, ਕਹਿੰਦੇ ਤਾਂ ਸੰਤਾਂ ਦਾ ਨਾਮ ਲੈ ਕੇ ਘਰੇ ਵਰਤ ਜਾਂਦਾ,
ਹਾਂਜੀ।
ਹਾਂਜੀ।
ਗਜਾ ਨਹੀਂ ਪਾਈ ਕਿਸੇ ਨੇ।
ਠੀਕ ਹੈ ਜੀ।
ਹੁਣ ਸੋਚਦਾ ਉਹ ਮਨਾ ਪ੍ਰਸ਼ਾਦਾ ਮਹਾਰਾਜ ਨੂੰ ਛਕਾਉਣਾ, ਹੁਣ ਕੀ ਕਰਾਂ। ਉਹ ਸ਼ਹਿਰ ਦੇ ਵਿੱਚ ਘੋਲ ਹੁੰਦੇ ਤੇ ਰਾਜੇ ਦਾ ਪ੍ਰਧਾਨ ਰੱਖਿਆ ਸੀ ਭਾਈ ਮਸਕੀਨ, ਉਹਦਾ ਨਾਂ ਸੀ। ਤਾਂ ਹੁਣ ਰਾਜਾ ਜਦੋਂ ਘੋਲ ਕਰਾਉਂਦਾ ਆਖਰ ਨੂੰ ਪਬਲਿਕ ਵੀ ਬਹੁਤ ਹੁੰਦੀ ਸੀ, ਆਮ ਗੱਲ ਤਾਂ ਇਹ ਨਹੀਂ। ਉਹਨੇ ਕਿਹਾ ਜਿਹੜਾ ਤਾਂ ਜਿਹੜਾ ਢਾਹ ਢਾਉਣ ਵਾਲੇ ਦਾ ਸੌ ਟਕਾ, ਢਹਿਣ ਵਾਲੇ ਦਾ ਪੰਜਾਹ ਟਕੇ, ਵੀ ਜਿਹੜਾ ਢਾਊਗਾ ਉਹਨੂੰ ਸੌ ਟਕਾ ਇਨਾਮ ਦਾ, ਜਿਹੜਾ ਢਹਿ ਗਿਆ ਉਹਨੂੰ ਪੰਜਾਹ ਟਕੇ ਇਨਾਮ। ਉਹਨੇ ਜਦੋਂ ਇੰਨੀ ਡਾਊਟ ਕਰਦੇ ਸੁਣੇ ਨਾ, ਭਾਈ ਕੋਈ ਨੂੰ ਆਇਆ ਵੀ ਚਲੋ ਢਹਿ ਤਾਂ ਜਾਣੀ ਆਪਾਂ ਨੇ, ਬਰਾਬਰੀ ਤਾਂ ਕਰ ਨਹੀਂ ਸਕਦੇ, ਵੀ ਚੱਲ ਪੰਜਾਹ ਟਕੇ ਆ ਜਾਣਗੇ, ਰਸ ਲੈ ਕੇ ਪ੍ਰਸ਼ਾਦਾ ਛਕਾ ਲਾਂਗੇ। ਭਾਵਨਾ ਦੀ ਗੱਲ ਦੱਸਦਾ ਤੁਹਾਨੂੰ ਵੀ ਭਾਵਨਾ ਕੀ ਹੈ ਬੇਟੇ, ਇਹ ਗੱਲ ਭਾਵਨਾ ਦੀ ਹੈ ਸਾਰੀ, ਹੋਰ ਕੁਛ ਨਹੀਂ।
ਠੀਕ ਹੈ ਬਾਬਾ।
ਤਾਂ ਉਹ ਮਸਕੀਨ ਲਵੇ ਗਿਆ, ਭਲਵਾਨ ਲਵੇ ਗਿਆ, ਭਲਵਾਨ ਲਵੇ ਗਿਆ ਭਾਈ ਕੋਹਾ, ਕਹਿੰਦਾ ਮੈਂ ਸੋਚਦਾ ਘੋਲ ਕਰੂੰ, ਕਹਿੰਦਾ ਸਵੇਰੇ ਸੁੱਤੇ ਸੀ ਚਲੋ ਇੱਕ ਭਲਵਾਨ ਦੇਖੋ, ਕਹਿੰਦਾ ਵੀ ਇਹ ਦੱਸ, ਉਹਨੇ ਸੋਚਿਆ ਵੀ ਕੋਈ ਭਗਤ ਆ ਵੀ ਇਹਨੂੰ ਵੀ ਤੈਨੂੰ ਮਰਨ ਦਾ ਡਰ ਨਹੀਂ, ਕਹਿੰਦਾ ਤੇਰੇ ਹੱਡੀਆਂ ਟੁੱਟ ਜਾਣਗੀਆਂ, ਤੈਨੂੰ ਮੌਤ ਦਾ ਡਰ ਨਹੀਂ।
ਤੂੰ ਸਰੀਰ ਕਨੀ ਦੇਖ, ਤੂੰ ਮੱਥਾ ਕਿੱਥੇ ਲਾਉਣਾ? ਤੈਨੂੰ ਮੌਤ ਦਾ ਡਰ ਨਹੀਂ? ਤੂੰ ਐ ਦੱਸ ਵੀ ਤੈਨੂੰ ਵਕਤ ਕੀ ਪਿਆ, ਮਜਬੂਰੀ ਕੀ ਹੈ ਜਿਹੜਾ ਤੇਰਾ ਆਪਣੀ ਮੌਤ ਦਾ ਪਰਵਾਹ ਨਹੀਂ ਕਰਦਾ, ਆਪਣੇ ਸਰੀਰ ਦੀ ਪਰਵਾਹ ਨਹੀਂ ਕਰਦਾ, ਮਜਬੂਰੀ ਦੱਸ ਕੀ ਹੈ? ਕੋਈ ਭਾਈ ਮਸਕੀਨ ਦੇ ਹਿਰਦੇ ਤੇ ਮਹਾਰਾਜ ਵਸ ਗਏ। ਦੇਖੋ, ਕਹਿੰਦੇ ਮਜਬੂਰੀ ਦੱਸ ਆ ਜਿਹੜਾ ਤਾਂ ਆਪਦੀ ਮੌਤ ਦਾ ਸਰੀਰ ਦਾ ਉਹ ਕਰਦਾ, ਮਜਬੂਰੀ ਦੱਸ ਕੀ ਹੈ? ਕਹਿੰਦੇ ਸੁਣੋਗੇ?
ਹਾਂਜੀ।
ਕਹਿੰਦਾ ਹਾਂ ਸੁਣਾ। ਕਹਿੰਦਾ ਮੈਂ ਸੰਤਾਂ ਨੂੰ ਪ੍ਰਸ਼ਾਦਾ ਛਕਾ, ਮੈਂ ਕਹਿ ਬੈਠਿਆ ਘਰੇ ਖਰਚ ਰਸਤਾ ਹੈ ਨਹੀਂ ਸੀ ਕੋਈ ਖਰਚਾ, ਪੈਸਾ ਨਹੀਂ ਸੀ ਕੋਈ। ਮੈਂ ਸੋਚਿਆ ਵੀ ਚੱਲ ਗਜਾ ਕਰਕੇ ਖਵਾ ਦਾਂਗੇ, ਬਣਾ ਕੇ ਖਵਾਉਣਾ ਆਪਾਂ ਗਜਾ ਕਰਕੇ, ਰਸ ਲੈ ਕੇ ਗਜਾ ਕਰਕੇ ਉਸ ਪਾ ਦਾਂਗੇ। ਕਹਿੰਦਾ ਕਿਸੇ ਨੇ ਗਜਾ ਨਹੀਂ ਪਾਈ, ਨਾ ਤਾਂ ਰੋਵੇ ਨਾ ਭਾਈ ਮਸਕੀਨ ਭਲਵਾਨ ਨੂੰ ਦੱਸਦਾ, ਕਹਿੰਦਾ ਗਜਾ ਨਹੀਂ ਕਿਸੇ ਨੇ ਪਾਈ। ਕਹਿੰਦਾ ਉਲਟ ਇਹ ਕਹਿੰਦੇ ਨੇ ਵੀ ਇਹ ਤਾਂ ਸੰਤਾਂ ਦੇ ਬਹਾਨੇ ਤੇ ਘਰੇ ਖਰਚ ਲਾ ਖਾ ਜਾਂਦਾ। ਕਹਿੰਦਾ ਆਹ ਕਿਹਾ। ਕਹਿੰਦਾ ਮੈਂ ਫਿਰ ਆ ਜਦੋਂ ਡਾਕਟਰ ਸੁਣੇ ਕਹਿੰਦੇ ਤੇ ਡੰਡਾਉਂਦੀ ਫਿਰ ਡੰਡਾਉਂਦੀ ਬਣੇ ਫਿਰਦੇ ਤੁਸੀਂ।
ਹਾਂਜੀ।
ਮੈਂ ਇਹ ਸੋਚਿਆ ਵੀ ਢਹਿਣ ਵਾਲੇ ਦੇ ਪੰਜਾਹ ਟਕੇ, ਢਾਉਣ ਵਾਲੇ ਦਾ ਸੌ ਟਕਾ। ਮੈਂ ਕਿਹਾ ਵੀ ਢਹਿ ਤਾਂ ਜਾਣੀ ਆ ਮਨਾ, ਚੱਲ ਸੰਤਾਂ ਨੂੰ ਪ੍ਰਸ਼ਾਦਾ ਤਾਂ ਛਕਾ ਦਾਂਗੇ, ਸੰਤਾਂ ਨੂੰ ਪ੍ਰਸ਼ਾਦਾ ਤਾਂ ਛਕਾ ਦਾਂਗੇ। ਆਹ ਗੱਲ ਕਹਿੰਦਾ ਅੱਛਾ। ਦੇਖੋ ਤਾਂ ਕਹਿੰਦਾ ਬੇਟੇ ਦਇਆ ਸਭ ਤੋਂ ਵੱਡੀ ਹੈ, ਦਇਆ ਹੀ ਰੱਬ ਹੈ। ਭਲਵਾਨ ਨੇ ਜਦੋਂ ਇੰਨੀ ਗੱਲ ਕਹੀ ਬੁਰਾ ਦੇ ਤੇ ਮਹਾਰਾਜ ਬਸ ਕਹਿੰਦਾ ਅੱਛਾ ਆਹ ਗੱਲ ਹੈ। ਕਹਿੰਦਾ ਉਹ ਭਾਈ ਕੋਹਿਆ ਘੋਲ ਬੰਨ੍ਹ, ਤੈਂ ਨਹੀਂ ਢਹਿਣਾ ਮੈਂ ਢਹੂੰ। ਦੇਖੋ
ਹੂੰ।
ਤੈਂ ਨਹੀਂ ਢਹਿਣਾ ਮੈਂ ਢਹੂੰ। ਹੁਣ ਘੋਲ ਤਾਂ ਬੰਨ ਲਿਆ, ਰਾਜੇ ਨੂੰ ਜਾ ਕੇ ਕਹਿੰਦੇ ਮੈਂ ਘੋਲੂੰਗਾ, ਰਾਜੇ ਜਾ ਕੇ ਕਹਿੰਦਾ ਮੈਂ ਭਲਵਾਨ ਤੇਰੇ ਭਲਵਾਨ ਮੈਂ ਘੋਲੂੰਗਾ ਬਈ। ਹੁਣ ਸਾਰੀ ਪਰਜਾ ਬੈਠੀ ਆ, ਹਰੇਕ ਕਹਿੰਦਾ ਵੀ ਜਦੋਂ ਉਹ ਭਲਵਾਨ ਤਾਂ ਝੰਡੀ ਲਈ ਫਿਰਦਾ ਨਾ, ਵੀ ਝੰਡੀ ਕੋਈ ਫੜੇ
ਹੂੰ।
ਹੈ। ਉਹ ਭਾਈ ਝੰਡੀ ਜਦੋਂ ਭਾਈ ਕੋਈ ਨੇ ਫੜ ਲਈ, ਦੇਖੋ ਪਾਵਰ ਕਹਿੰਦੇ ਓਏ ਇਹ ਚੰਗਾ ਭਲੀ ਮ- ਮੌਤ ਸਹੇੜਦੀ ਨੇ, ਕੋਈ ਕੁਛ ਬੋਲਦਾ ਗੱਲ ਉਹਨੇ ਸੱਚੀ ਵਾਲੀ ਜਗ੍ਹਾ ਸੱਚੀ ਰਹੋ।
ਹੂੰ।
ਉਹ ਧੱਕੇ ਵਾਲੇ ਮੌਤ ਸਹੇੜਦੀ ਨੇ, ਦੇਖਾ ਇਹਦੇ ਜੀਵਨ ਦੂਜੀ ਉਤਰ ਰਿਹਾ, ਇਹ ਧੱਕੇ ਵਾਲੀ ਮੌਤ ਸਹੇੜਦੀ, ਇਹਨੂੰ ਡਰ ਨਹੀਂ ਲੱਗਿਆ। ਦੇਖੋ ਵੀ ਤੇਰਾ ਹੱਡ ਨਹੀਂ ਛੱਡਣਾ ਇਹਨੇ। ਸਾਰੇ ਕੋਈ ਕੁਛ ਬੋਲਦਾ ਕੋਈ ਕੁਛ ਬੋਲਦਾ ਵੀ ਦੇਖ ਧੱਕੇ ਨਾਲ ਹੀ ਮਰਦਾ ਹੈ।
ਉਹ ਭਾਈ ਘੋਲ ਸ਼ੁਰੂ ਹੋ ਗਿਆ। ਦੇਖੋ ਘੋਲ ਸ਼ੁਰੂ ਹੋ ਗਿਆ ਤੇ ਭਾਈ ਮਸਕੀਨ ਨੇ ਕਿੱਡੀ ਦਿਆ ਇੱਜ਼ਤ ਬੇਇੱਜ਼ਤੀ ਦਾ ਸਵਾਲ ਨਹੀਂ, ਇਹੀ ਹੈ ਇੱਜ਼ਤ ਤਾਂ ਉਹ ਹੈ ਜਿਹੜਾ ਭਲੇ ਵਾਸਤੇ ਕੋਈ ਜ਼ਿੰਦਗੀ ਲਾਉਂਦਾ। ਆਹ ਇੱਜ਼ਤ ਕੀ ਹੈ? ਆਪਦੀ ਵਡਿਆਈ ਵਾਸਤੇ ਆਪਾਂ ਕਰ ਕਿਸੇ ਨੂੰ ਨੀਵਾਂ ਝੁਕਾਉਣਾ ਜਾਂ ਕਿਸੇ ਉਹ ਕੀ ਇੱਜ਼ਤ? ਇੱਜ਼ਤ ਵਿੱਚ ਉਹ ਹੈ ਕਿਸੇ ਦੀ ਭਲਾਈ ਵਾਸਤੇ ਆਪਦਾ ਕਦਮ ਭਰੇ, ਉਹ ਹੈ ਇੱਜ਼ਤ। ਤਾਂ ਜਦੋਂ ਭਾਈ ਮਸਕੀਨ ਨੇ ਢਹਿ ਪਿਆ, ਢਹਿ ਗਿਆ, ਟਾਈਮ ਲਾ ਕੇ ਉਹਨੇ ਜਦ ਉਹਨਾਂ ਟਾਈਮ ਵੀ ਲਾਇਆ ਵੀ ਕੋਈ ਐ ਨਾ ਕਹੇ, ਹੈਂ ਟਾਈਮ ਵੀ ਲਾਇਆ ਜਿਵੇਂ ਉਹ ਕਰਿਆ।
ਹੂੰ।
ਜਦੋਂ ਉਹਦੀ ਕੜ ਲਾਤੀ ਦੁਨੀਆ ਮਾਰੇ ਦੇ ਕਹਾ ਬਈ ਕਮਾਲ ਕਰਤੀ ਹੋਈ, ਇਹ ਤਾਂ ਉਹੀ ਲੱਗਦਾ ਹੈ। ਫਿਰ ਦੁਨੀਆ ਦੁਨੀਆ ਤੋਂ ਨਿੰਬੂ ਉਧਰ ਹੋ ਜਾਂਦੀ, ਝੂਠ ਤੇ ਪਾਲਣੀ ਹੁੰਦੀ ਕੋਈ ਭੇਜੇ ਹੈ, ਕਮਾਲ ਕਰਤੀ ਹੋਈ, ਐਡੇ ਭਲਵਾਨ ਨੂੰ ਉਹ ਕਰਤਾ, ਬੇਇੱਜ਼ਤੀ ਕਰਦੇ ਢਾਹ ਲਿਆ, ਕਮਾਲ ਕਰਤੀ।
ਹਾਂਜੀ ਹਾਂਜੀ।
ਉਹਨੂੰ ਸੌ ਟਕਾ ਦਿੱਤਾ। ਜਦੋਂ ਉਹਨੇ ਜਦੋਂ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਰੱਬ ਨੂੰ ਕਿਹੜਾ ਪਤਾ ਨਹੀਂ ਸੀ, ਉਹ ਰੱਬ ਆਪਾਂ ਨੂੰ ਜਾਣਦੇ ਨਹੀਂ ਬੇਟੇ, ਮਹਾਰਾਜ ਉਹ ਨਹੀਂ ਹੈਗੇ, ਸਾਨੂੰ ਸਾਰੇ ਨੂੰ ਜਾਣਦੇ ਨੇ। ਜੇ ਤੁਹਾਡਾ ਪਿਛਲਾ ਪੁੰਨ ਆ ਅੱਜ ਆ ਮਹਾਰਾਜ ਦੇਣ ਲੱਗ ਰਹੇ ਨੇ, ਆਉਣ ਦਾ ਕੋਈ ਹੈ ਨਹੀਂ ਸੀ ਨਾ ਵੀ ਯਾਰ। ਤਾਂ ਪ੍ਰਸ਼ਾਦਾ ਤਿਆਰ ਕਰਿਆ ਨਾ ਜਦੋਂ ਪ੍ਰਸ਼ਾਦਾ ਮਹਾਰਾਜ ਨੂੰ ਮਹਾਰਾਜ ਕਹਿੰਦੇ ਭਾਈ ਕੋਹਿਆ ਪ੍ਰਸ਼ਾਦਾ ਫੇਰ ਛਕਾਂਗੇ, ਪਹਿਲਾਂ ਦੱਸ ਕਿਵੇਂ ਬੀਤੀ। ਦੇਖੋ
ਹੂੰ।
ਪਹਿਲਾਂ ਦੱਸ ਕਿਵੇਂ ਬੀਤੀ, ਨਾ ਨਿਰੰਕਾਰ ਨੂੰ ਪਤਾ ਹੈ ਨਾ ਭਾਈ ਕੋਹੇ ਤੋਂ ਮੂੰਹ ਹੰਕਾਰ ਹੈ। ਕਹਿੰਦਾ ਦੱਸ ਕਿਵੇਂ ਬੀਤੀ। ਜੋ ਰੋ ਪਏ ਤਾਂ ਮਾਰ ਕਰਕੇ ਕਹਿੰਦਾ ਭਾਈ ਤੂੰ ਉਹਨੂੰ ਲੈ ਕੇ ਆਓ ਪਹਿਲਾਂ, ਉਹ ਮਸਕੀਨ ਨੂੰ ਲੈ ਕੇ ਆ ਪਹਿਲਾਂ ਪ੍ਰਸ਼ਾਦਾ ਫੇਰ ਛਕਾਂਗੇ। ਦੇਖੋ ਭਾਈ ਕੋਈ ਉਹ ਉਹਦਾ ਭਲਾ ਕਹਿੰਦੇ ਫੇਰ ਛਕਾਂਗੇ, ਫੇਰ ਕੋਈ ਕੱਲਾ ਭਲਾ ਨਹੀਂ ਕਰਿਆ। ਉਹ ਬਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਹਦੇ ਛਾਤੀ ਤੇ ਬਿਠਾ ਲਿਆ ਕੀ ਸੁਖਮਨੀ ਸਾਹਿਬ ਸੁਖੀ ਵਸੇ ਮਸਕੀਨੀਆ ਆਪ ਨਿਵਾਰ ਕਰੇ ਬੜੇ ਵੱਡੇ ਹੰਕਾਰੀ ਨਾਨਕ ਗਰਭ।
ਹਾਂਜੀ।
ਆਹ ਉਹ ਰੱਬ ਦੇ ਅੰਦਰ ਦਇਆ ਆਪਦੀ ਛਾਤੀ ਤੇ ਬਿਠਾ ਲਿਆ ਉਹਨੂੰ ਭਲਵਾਨ ਨੂੰ। ਦੇਖੋ ਕੀ ਭਗਤੀ ਦੀ ਉਹਦੇ ਅੰਦਰ ਦਇਆ ਹੈ, ਉਹਦਾ ਕੋਈ ਕਰਦਾ ਨਹੀਂ ਵਿਚਾਰਾ ਉਹ ਭਲਵਾਨ, ਉਹਦੇ ਅੰਦਰ ਦਇਆ ਆਈ ਵੀ ਸੰਤਾਂ ਨੂੰ ਪ੍ਰਸ਼ਾਦਾ ਛਕਾਉਣਾ, ਵੀ ਇਹਨਾਂ ਦੀ ਜਾਨ ਕੁਰਬਾਨ ਕਰਕੇ ਦੇਖੋ। ਅਸਲੀ ਭਗਤੀ ਹੈ ਦਇਆ, ਦੂਜੇ ਦੇ ਭਲੇ ਵਾਸਤੇ ਆਪਦੇ ਕਰਨਾ, ਇਹ ਭਗਤੀ ਅਸਲੀ। ਰੱਬ ਨੂੰ ਇਹੀ ਚੀਜ਼ਾਂ ਭਾਉਂਦੀਆਂ ਨੇ, ਕਿਸੇ ਦੀ ਸੀਸ ਲੈਣੀ ਬੇਟੇ। ਦਕਸੀਸ ਮਹਾਰਾਜ ਦੀ ਕਰੋਪੀ ਆ, ਇਹ ਨਹੀਂ ਪਾਉਂਦਾ ਮਹਾਰਾਜ ਨੂੰ। ਫਿਰ ਮਹਾਰਾਜ ਦੇਖੋ ਸ਼ਬਦ ਰਚਿਆ, ਸੁਖੀ ਵਸੇ ਮਸਕੀਨਿਆ ਆਪ ਨਿਵਾਰ ਤਲੇ ਬੜੇ ਬੜੇ ਹੰਕਾਰੀਆ ਨਾਨਕ ਗਰਭ।
ਨਾਨਕ ਗਰਭ।
ਦੇਖੋ ਉਹਦੇ ਨਾਂ ਤੇ ਸ਼ਬਦ ਰਚਿਆ ਮਹਾਰਾਜ ਨੇ।
ਕੱਲਾ ਤਾਰਿਆ ਨਹੀਂ, ਸਦਾ ਵਾਸਤੇ ਨੌ ਵੀ ਆਪਦੀ ਛਾਤੀ ਉੱਤੇ ਮੈਂ ਵੀ ਲਿਖ ਲਿਆ ਵੀ ਇਹੋ ਜਿਹਾ ਕੀ ਵੀ। ਤਾਂ ਭਾਈ ਚੰਗਾ ਸੰਗ ਕਰਿਆ ਕਰੋ, ਬਾਣੀ ਨੂੰ ਬਾਣੀ ਕਰੋ, ਨਹੀਂ ਪੜ੍ਹਨ waheguru ਦਾ ਜਾਪ ਕਰੋ, ਆਪਣੇ ਕੰਮ ਧੰਦੇ ਕਰੋ, ਫਰਜ਼ ਨਿਭਾਓ, ਮਿਲ ਕੇ ਰਹੋ। ਹਿਰਦੇ 'ਚ ਹਰ ਇੱਕ ਵਾਸਤੇ ਆਪਣਾ, ਹਰ ਇੱਕ ਵਾਸਤੇ ਮੋਹ, ਹਰ ਇੱਕ ਵਾਸਤੇ ਸਤਿਕਾਰ, ਹਰ ਇੱਕ ਵਾਸਤੇ ਹਿਰਦੇ 'ਚ ਜਗ੍ਹਾ। ਇਹ ਆ ਮਹਾਰਾਜ ਦਾ ਸਾਡੇ ਵਾਸਤੇ ਆਸ਼ੀਰਵਾਦ। ਇਹੀ ਭਗਤੀ ਆ। ਜੇ ਅਸੀਂ ਕਿਸੇ ਨੂੰ ਚੰਗਾ ਸਮਝਦੇ ਤਾਂ ਸਾਨੂੰ ਚੰਗੇ ਸਮਝੂਗਾ, ਜੇ ਅਸੀਂ ਕਿਸੇ ਨੂੰ ਆਪਦਾ ਫਿਰ ਸਾਨੂੰ ਵੀ ਆਪਦੇ ਬਣਾਊਗਾ, ਜੇ ਅਸੀਂ ਕਿਸੇ ਦਾ ਮੋਹ ਕਰਾਂ ਸਾਡਾ ਵੀ ਮੋਹ ਕਰੂਗਾ, ਜੇ ਅਸੀਂ ਕਿਸੇ ਦੀ।